ਪਰ ਗੱਲਾਂ ਦੋ ਨੇ। ਹੁਣ ਗੱਲਾਂ ਦੋ ਜਿਹੜੀਆਂ ਉਹਨਾਂ ਚੋਂ ਇੱਕ ਤੇ ਪਹਿਲਾਂ ਮੈਂ ਇਹ ਕਰਾਂ
ਹੂੰ
ਕਿ ਫਰਜ਼ ਕਰੋ ਇਹ ਏ ਆਈ ਜਨਰੇਟਡ ਵੀ ਨਿਕਲਦੀ ਹੈ, ਸੁਖਬੀਰ ਬਾਦਲ ਆਪਦਾ ਕੰਮ ਕਰ ਗਿਆ।
ਜੀ।
ਕਿੱਦਾਂ ਕਰ ਗਿਆ? ਸਧਾਰਨ ਜੀ ਪਰਸੈਪਸ਼ਨ ਜਿਹੜੀ ਹੁੰਦੀ ਹੈ ਨਾ ਲੋਕਾਂ ਦੀ, ਉਹ ਇਹ ਹੁੰਦੀ ਹੈ ਕਿ ਫਲਾਣਾ ਕੌਣ ਕਿੰਨੇ ਪਾਣੀ 'ਚ, ਉਹਦੇ ਪੈਮਾਨੇ ਹੁੰਦੇ ਆ।
ਜੀ।
ਅੱਜ ਕੱਲ ਪੈਮਾਨਾ ਪਤਾ ਕੀ ਚੱਲ ਰਿਹਾ ਯਾਰ, ਜੱਟ ਦੀਆਂ ਰੀਸਾਂ ਨਹੀਂ, ਝੋਲਿਆਂ ਨਾਲ ਪੈਸੇ ਵੰਡ ਗਿਆ,
ਹੂੰ ਪਹਿਲੀ ਪਰਸੈਪਸ਼ਨ ਜਾਂ ਕਹ ਲਓ ਕਿ ਪਹਿਲਾ ਟੈਗ ਸ਼ੁਰੂ ਹੋਇਆ।
ਪਬਲਿਕ ਪਰਸੈਪਸ਼ਨ। ਦੂਜੀ, ਯਾਰ ਚੋਣ ਕਮਿਸ਼ਨ ਚੱਕ ਚੋਣ ਕਮਿਸ਼ਨ ਤੱਕ ਚੱਲਦੀ ਹੈ, ਇਹ ਤੇ ਦੇਸੀ ਟਰੰਪ ਆ, ਵੇਖ ਲਓ ਐਸਐਸਪੀ ਸਾਹਿਬ ਸਸਪੈਂਡ ਕਰਾਤੀ, ਬੜੀ ਚੱਲਦੀ ਆ ਬੰਦੇ ਦੀ ਯਾਰ।
ਹੂੰ ਜੀ।
ਤੀਜਾ ਬਈ ਸੁਖਬੀਰ ਸਿੰਘ ਬਾਦਲ ਨੇ ਵੇਖ ਲਓ ਕਿੱਡਾ ਤਗੜਾ ਨੈਟਵਰਕ ਰੱਖਿਆ, ਪੁਲਿਸ ਵਾਲਿਆਂ ਨੇ ਆਡੀਓ ਕੱਢ ਕੇ ਦੇਤੀ।
ਹੂੰ
ਮਤਲਬ ਸੁਖਬੀਰ ਸਿੰਘ ਬਾਦਲ, ਜੇ ਤੁਸੀਂ ਏ ਆਈ ਜਨਰੇਟਡ ਵਾਲਾ ਦੇਖੋਗੇ ਤੇ ਪੁਲਿਸ ਦਾ ਜਿਹੜਾ ਸਪਸ਼ਟੀਕਰਨ ਉਹ ਤਾਂ ਅੰਗਰੇਜ਼ੀ 'ਚ ਆ।
ਜੀ।
ਉਦੋਂ ਤੱਕ ਸਧਾਰਨ ਬੰਦਿਆਂ ਦੇ ਫੋਨ 'ਚ ਵੀ ਮੈਂ ਉਹ ਆਡੀਓ ਚੱਲਦੀ ਵੇਖੀ ਅੱਜ, ਕਹਿੰਦੇ ਵੀ ਸੁਖਬੀਰ ਤਾਂ ਕਮਾਲ ਕਰ ਗਿਆ ਯਾਰ, ਪੁਲਿਸ ਵਾਲਿਆਂ ਤੋਂ ਆਡੀਓ ਕਢਾ ਗਿਆ, ਉਹ ਤਾਂ ਫਿਰ ਆਪਣਾ ਕੰਮ ਕਰ ਗਿਆ, ਤੁਸੀਂ ਉਹਦੇ ਖਿਲਾਫ ਮੁਕੱਦਮਾ ਕਿਉਂ ਨਹੀਂ ਦਰਜ ਕਰਵਾਉਂਦੇ?
ਹੂੰ ਬਿਲਕੁਲ। ਹੂੰ ਜੀ।
ਸਰ ਅੱਜ ਮੈਂ ਕਿਸੇ ਅਫਸਰ ਨੂੰ ਮਿਲਿਆ, ਮਾਫ ਕਰਨਾ, ਮੈਂ ਮਤਲਬ ਕਿ ਇਮਾਨਦਾਰੀ ਨਾਲ ਗੱਲ ਕਹਾਂ, ਮੈਨੂੰ ਵੀ ਹੈਰਾਨਗੀ ਹੋਈ ਕਿਸੇ ਅਫਸਰ ਦੀ ਇਹ ਵਰਡਿੰਗ ਸੁਣ ਕੇ। ਉਹਨੇ ਆਖਿਆ ਕੰਚਨਪ੍ਰੀਤ ਨੂੰ ਐਮਐਲਏ ਇਹਨਾਂ ਨੇ ਬਣਾਤਾ ਝਾੜੂ ਵਾਲਿਆਂ ਨੇ ਜੀ, ਸੁਖਬੀਰ ਨੂੰ ਐਸਸੀਐਮ ਬਣਾ ਕੇ ਛੱਡਣਗੇ।
ਹੂੰ
ਇੱਕ ਅਫਸਰ ਦੀ ਵਰਡਿੰਗ ਸੀਗੀ ਸਰ,
ਦੇਖੋ। ਹੂੰ
ਇੱਕ ਅਫਸਰ ਦੀ ਵਰਡਿੰਗ
ਜੀ, ਇਹ ਅਗਾਊਂ ਪ੍ਰਭਾਵ ਕਹਿ ਲਓ ਚੀਜ਼ਾਂ ਦੇ ਨਾ।
ਤਾਂ ਪਬਲਿਕ ਪਰਸੈਪਸ਼ਨ ਦਾ ਹਿੱਸਾ ਹੀ ਹੁੰਨੇ ਆਪਾਂ ਵੀ, ਸਾਡੇ ਅਫਸਰ ਵੀ, ਪੰਜਾਬੀ ਅਫਸਰ ਜਾਂ ਨਾਨ ਪੰਜਾਬੀ ਅਫਸਰ ਵੀ ਜਿਹੜੇ ਪੰਜਾਬ 'ਚ ਸਰਵ ਕਰਦੇ ਆ ਸਰ, ਉਹ ਪਰਸੈਪਸ਼ਨ ਨੂੰ ਪੜ੍ਹਦੇ ਨਹੀਂ, ਸੁਣਦੇ ਨਹੀਂ।
ਹੂੰ ਜੀ।
ਜੇ ਆਪਾਂ ਸੁਣ ਕੇ ਇੰਨੀਆਂ ਗੱਲਾਂ ਆ ਕੇ ਇੱਥੇ ਮਾਈਕ ਤੇ ਕਰਦੇ ਆ ਤਾਂ ਉਹਨਾਂ ਦਾ ਵੀ ਤਾਂ ਵਾਹ ਲੋਕਾਂ ਨਾਲ ਹੀ ਪੈਂਦਾ ਹੈ ਨਾ ਸਰ।
ਪੈਂਦਾ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਯਾਰ ਉਹ ਆਪਣਾ ਕੰਮ ਕਰ ਗਏ ਫਿਰ, ਪਰ ਤੁਸੀਂ ਆਪਣਾ ਕੰਮ ਅਧੂਰਾ ਛੱਡਿਆ।
ਹੂੰ
ਲੋਕਾਂ ਨੂੰ ਇਹ ਨਹੀਂ ਦੱਸਿਆ ਕਿ ਜਾਂਚ ਕਿੱਥੋਂ ਹੋਈ ਹੈ, ਪਰਚਾ ਕੀਤਾ ਹੈ ਕਿ ਨਹੀਂ ਕੀਤਾ।
ਜੀ।
ਸੋ ਇਹ ਕਹਾਣੀ ਬਹੁਤ ਗੁੰਝਲਦਾਰ। ਅੱਛਾ ਹੁਣ ਦੂਜੀ ਗੱਲ ਵੀ ਦੱਸ ਦੇਣਾ ਕਿ ਅੱਜ ਦੇਖੋ, ਹੁਣ ਦੂਜੀ ਗੱਲ ਤੇ ਆ ਗਈ ਸੀ ਨਾ ਐਂਡ ਤੇ, ਹੁਣ ਮੈਂ ਦੂਜੀ ਗੱਲ ਵੀ ਕਰ ਦਿੰਦਾ।
ਹੂੰ ਜੀ।
ਅੱਜ ਅਕਾਲੀਆਂ ਦਾ ਤੇ ਆਮ ਆਦਮੀ ਪਾਰਟੀ ਦਾ ਸਿੱਧਮ ਸਿੱਧਾ ਭੇੜ ਹੈ। ਕਿਤੇ ਕਿਤੇ ਤੁਹਾਨੂੰ ਕਾਂਗਰਸ ਨਜ਼ਰ ਆਏਗੀ, ਜਿਵੇਂ ਡੇਰਾ ਬਾਬਾ ਨਾਨਕ ਚ ਪੱਗਾਂ ਲਾਹੀਆਂ, ਬਹੁਤ ਗਲਤ ਕੀਤਾ ਇਹਨਾਂ ਨੇ।
ਹੂੰ
ਦੇਖੋ ਮੈਂ ਇਸ ਚੀਜ਼ ਦੇ ਬਹੁਤ ਮੁਖਾਲਫ ਹਾਂ, ਜਿਹੜੀਆਂ ਪੱਗਾਂ ਲੈਂਦੀਆਂ, ਪੱਗਾਂ ਛੱਡੋ, ਇੱਥੇ ਸਿਰ ਲੈਣ ਡਏ ਨੇ ਪੰਜਾਬੀਆਂ ਦੇ ਵੋਟਾਂ ਕਰਕੇ।
ਜੀ। ਹੂੰ
ਬਹੁਤ ਗਲਤ ਹੈ ਤੇ ਬਹੁਤ ਮੈਂ ਕਹੂੰਗਾ ਕਿ ਇੱਕ ਕਮੀਨੀ ਜਿਹੀ ਰਾਜਨੀਤੀ ਹੁੰਦੀ ਹੈ।
ਜੀ।
ਕੱਲ੍ਹ ਮਾਝੇ 'ਚ ਭਿੜੇ, ਫੇਰ ਅੱਜ ਮਾਝੇ 'ਚ ਭਿੜੇ, ਕਿਤੇ ਕਾਗਜ਼ ਖੋਹੇ ਜਾ ਰਹੇ ਆ, ਕਿਤੇ ਅਫਸਰ ਗਾਇਬ ਹੋ ਰਹੇ ਆ, ਪਤਾ ਨਹੀਂ ਕੀ ਕੁਝ ਚੱਲ ਰਿਹਾ। ਠੀਕ ਹੈ, ਪਰ ਮੈਂ ਤੁਹਾਨੂੰ ਇੱਕ ਗੱਲ ਕਹੀ ਸੀਗੀ ਨਾ, ਅੱਜ ਕਾਂਗਰਸ ਕਿਤੇ ਕਿਤੇ ਤੁਹਾਨੂੰ ਮੈਦਾਨ ਤੇ ਭਿੜਦੀ ਨਜ਼ਰ ਆ ਰਹੀ ਹੈ, ਪਰ ਮੇਨ ਮੁੱਖ ਭੇੜ ਕਿੱਥੇ ਹੈ?
ਹੂੰ।
ਠੀਕ ਹੈ ਜੀ, ਉਹ ਹੈ ਅਕਾਲੀ ਵਰਸਸ ਝਾੜੂ।
ਹੂੰ।
ਮੈਂ ਤੁਹਾਨੂੰ ਕਿਹਾ ਸੀਗਾ ਕਿ ਅਕਾਲੀ ਜਿਹੜੇ ਕਮਜ਼ੋਰ ਹੋਏ, ਆਮ ਆਦਮੀ ਪਾਰਟੀ ਦੀ ਤਾਕਤ ਬਣੇ।
ਹੂੰ।
ਜੇ ਹੁਣ ਅਕਾਲੀ ਤਾਕਤਵਰ ਹੁੰਦੇ ਆ ਤੇ ਸਿੱਧੇ ਕਮਜ਼ੋਰ ਕੌਣ ਹੋਣਗੇ? ਝਾੜੂ ਵਾਲੇ।
ਜੀ।
ਇਸੇ ਕਰਕੇ ਦੋਨਾਂ ਦਾ ਜ਼ਬਰਦਸਤ ਭੇੜ ਚੱਲ ਰਿਹਾ ਹੈ।
ਹੂੰ।
ਤੇ ਉਸ ਕਥਿਤ ਆਡੀਓ 'ਚ ਵੀ ਤੁਹਾਨੂੰ ਇਹੀ ਕਿਹਾ ਜਾ ਰਿਹਾ ਨਾ, ਤੁਸੀਂ ਸੁਣਿਆ ਹੋਣਾ ਕਿ ਅਕਾਲੀਆਂ ਦੇ ਐਦਾਂ ਕਰਨੇ, ਉਦਾਂ ਕਰਨੇ ਆ।
ਜੀ। ਹੂੰ।
ਉਹ ਸਭ ਜੋ ਆਪਾਂ ਗੱਲਾਂ ਕਈ ਹਫ਼ਤੇ ਪਹਿਲਾਂ ਕਹੀਆਂ ਨੇ, ਉਹਨਾਂ ਦਾ ਨਿਚੋੜਵਾ ਤਾਤੀ ਆ।
ਹੂੰ।
ਹੁਣ ਦੂਜੀ ਗੱਲ ਤੇ ਆ ਜਾਓ, ਅਕਾਲੀਆਂ ਨੂੰ ਅੱਜ ਪਛਤਾਵਾ ਕਰਨਾ ਚਾਹੀਦਾ ਇਹਨਾਂ ਚੀਜ਼ਾਂ ਤੇ। ਮੈਂ ਤੁਹਾਨੂੰ ਇੱਕ ਘਟਨਾ ਯਾਦ ਕਰਾਉਣਾ। ਉਦੋਂ ਆ ਯੂਟਿਊਬਰਾਂ ਦਾ ਯੁੱਗ ਨਹੀਂ ਸੀ ਹੁੰਦਾ, ਨਹੀਂ ਤਾਂ ਇਹਨਾਂ ਨੇ ਤੁਹਾਨੂੰ ਤਾਜ਼ਾ ਕਰਵਾ ਦੇਣੀਆਂ ਸੀ ਚੀਜ਼ਾਂ। ਉਦੋਂ ਯੂਟਿਊਬ ਦਾ ਯੁੱਗ ਨਹੀਂ ਸੀ, ਉਦੋਂ ਕਲਮ ਦਾ ਯੁੱਗ ਹੁੰਦਾ ਸੀ।
ਜੀ।
ਤੇ ਉਸ ਦੌਰ 'ਚ ਅਸੀਂ ਕਲਮ ਵਾਹਕ ਹੁੰਦੇ ਸੀ।
ਹੂੰ।
ਜਿਹੜੇ ਆ ਸੋਸ਼ਲ ਮੀਡੀਆ ਤੇ ਨਵ ਜੰਮੇ ਲੋਕ ਹੈ ਨਾ, ਇਹਨਾਂ ਨੂੰ ਸ਼ਾਇਦ ਨਹੀਂ ਪਤਾ ਹੋਏਗਾ।
ਹੂੰ। ਜੀ ਜੀ।
ਉਸ ਟਾਈਮ ਅਸੀਂ ਕਲਮਾਂ ਘੜੀਸਦੇ ਹੁੰਦੇ ਸੀਗੇ, ਕਲਮਾਂ ਕਹ ਲਓ ਝਰੀਟਦੇ ਹੁੰਦੇ ਸੀਗੇ।
ਹੂੰ।
ਬਾਦਲ ਤੋਂ ਢਾਈ ਕਿਲੋਮੀਟਰ ਦੂਰ ਹੈ ਪਿੰਡ ਮਾਨਾ,
ਬਿਲਕੁਲ।
ਤੁਸੀਂ ਤੇ ਬਖੂਬੀ ਜਾਣਦੇ ਹੋ ਇਹਨਾਂ ਪਿੰਡਾਂ ਨੂੰ।
ਹੂੰ, ਜੀ ਜੀ।
ਢਾਈ ਕਿਲੋਮੀਟਰ ਦੀ ਵਿੱਥ ਹੈ ਸਾਰੀ।
ਹੂੰ।
ਉਸ ਪਿੰਡ ਦੇ ਵਿੱਚ ਅਕਾਲੀ ਦਲ ਬਾਦਲ ਦੇ ਬਰੋਬਰ ਕਾਂਗਰਸ ਦੀ ਵੋਟ ਹੈ ਅੱਜ ਵੀ, ਜੇ ਤੁਸੀਂ ਦੇਖੋਗੇ।
ਹੂੰ।
ਬਾਰਾਂ ਦੀ ਗੱਲ ਹੈ, ਸਰਕਾਰ ਰਿਪੀਟ ਹੁੰਦੀ ਆ, ਆਹੀ ਚੋਣਾਂ ਚੱਲ ਰਹੀਆਂ ਸੀ। ਮੈਂ ਅਕਾਲੀਆਂ ਨੂੰ ਯਾਦ ਕਰਾ ਦੇਵਾਂ, ਕੁਝ ਲੋਕ ਕਹਿੰਦੇ ਨੇ ਇਹ ਅਕਾਲੀ ਹੋ ਗਿਆ ਜੀ, ਫਲਾਣੇ ਹੋ ਗਏ, ਤੁਸੀਂ ਹੋ ਜਾਂਦੇ ਹੋ ਇੱਕ ਪਾਸੇ।
<laughs> ਜੀ।
ਮੈਂ ਹੁਣ ਅਕਾਲੀਆਂ ਨੂੰ ਇੱਕ ਸ਼ੀਸ਼ਾ ਦਿਖਾਉਣ ਲੱਗਾ।
ਹੂੰ।
ਮਾਨਾ ਦੇ ਵਿੱਚ ਜਥੇਦਾਰ ਕੋਲਿਆਂ ਵਾਲੀ ਤੇ ਉਹਦੇ ਨਾਲ ਸਿਪਾਹ ਸਲਾਰ ਤੇ ਫੌਜ ਉੱਥੇ ਪਹੁੰਚਦੀ ਹੈ।
ਹੂੰ।
ਸਕੂਲ ਹੈ ਮਾਨਾ ਦਾ, ਠੀਕ ਹੈ ਜੀ।
ਜੀ ਜੀ।
ਉਸ ਸਕੂਲ ਦੇ ਵਿੱਚ ਜਾ ਕੇ ਜਦੋਂ ਇਹ ਫਿਰ ਉੱਥੇ ਚੌਧਰ ਜਮਾਉਂਦੇ ਆ, ਉੱਥੇ ਟਕਰਾਅ ਹੁੰਦਾ ਹੈ, ਇਹਨਾਂ ਦੀਆਂ ਗੱਡੀਆਂ ਸਾੜ ਦਿੱਤੀਆਂ ਜਾਂਦੀਆਂ। ਇੱਕ ਪਹਿਲੀ ਘਟਨਾ ਸੀ ਜਿਹੜੀ ਅਕਾਲੀਆਂ ਨੂੰ ਕਿਤੇ ਕਹਿ ਲਓ ਕਿ ਬਹੁਤ ਵੱਡੀ ਚੁਣੌਤੀ ਮਿਲੀ, ਇਹ ਭੱਜ ਕੇ ਨਿਕਲੇ ਉੱਥੋਂ।
ਹੂੰ। ਜੀ।
ਠੀਕ ਹੈ ਜੀ। ਜਿਸ ਵੇਲੇ ਇਹ ਸਭ ਕੁਝ ਹੋ ਗਿਆ, ਲਾਲਾ ਲਾਲਾ ਹੋ ਗਈ, ਉਸ ਪਿੰਡ 'ਚ ਕਰਫਿਊ ਵਰਗੇ ਹਾਲਾਤ ਬਣ ਗਏ ਸੀ।
ਹੂੰ।
ਮੈਂ ਤਿੰਨ ਦਿਨ ਉੱਥੇ ਰਿਹਾ ਜੀ, ਦਿਨ ਭਰ ਰਾਤ ਰਿਪੋਰਟਿੰਗ ਕੀਤੀ।
ਹੂੰ। ਜੀ।
ਉੱਥੇ ਜਿਹੜੇ ਕਾਂਗਰਸੀ ਸੀ, ਉਹਨਾਂ ਦੇ ਘਰਾਂ ਦੇ ਵਿੱਚ ਪਸ਼ੂ ਤਰਿਆਏ ਮਰਨ ਲੱਗ ਪਏ ਸਨ।
ਕੋਈ ਉਹਨਾਂ ਦੇ ਘਰਾਂ 'ਚ ਜਾ ਕੇ ਪੱਠੇ ਜਾਂ ਪਾਣੀ ਨਹੀਂ ਸੀ ਧਰਦਾ। ਪ੍ਰਤਾਪ ਸਿੰਘ ਬਾਜਵਾ, ਜਗਮੀਤ, ਪ੍ਰਤਾਪ ਸਿੰਘ ਬਾਜਵਾ ਪ੍ਰੈਜ਼ੀਡੈਂਟ ਹੁੰਦੇ ਸਨ, ਕੁਲਵੀਰ ਜੀਰਾ ਫਸਟ ਟਾਈਮ ਮੈਂ ਉੱਥੇ ਦੇਖਿਆ ਸੀਗਾ, ਇਹ ਬਿਲਕੁਲ ਯੰਗ ਸੀਗਾ।
ਜੀ।
ਇਹਨਾਂ ਲੀਡਰਾਂ ਨੂੰ ਸ਼ਾਇਦ ਯਾਦ ਵੀ ਨਹੀਂ ਹੋਣੀ ਉਹ ਘਟਨਾ, ਨਹੀਂ ਤਾਂ ਕੋਟ ਕਰਦੇ ਇਹ।
ਜੀ ਜੀ।
ਤਾਂ ਮਤਲਬ ਜਗਮੀਤ ਬਰਾੜ ਨੇ ਮਾਰਚ ਕੀਤਾ ਸੀਗਾ, ਇਹ ਜਾ ਕੇ ਬੈਠ ਗਏ ਸਨ ਇਹਨਾਂ ਦੇ ਘਰ ਦੇ ਅੱਗੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ।
ਹੂੰ। ਜੀ।
ਮਤਲਬ ਅਕਾਲੀਆਂ ਨੇ ਉਸ ਦੌਰ ਦੇ ਵਿੱਚ ਬਈ ਇੱਕ ਪਿੰਡ ਦੇ ਵਿੱਚ ਜਿੰਨੇ ਕਾਂਗਰਸੀ ਘਰ ਸੀ ਉਹਨਾਂ ਦੇ ਘਰਾਂ ਦੇ ਵਿੱਚ ਸੁੰਨ ਪਸਾਰ ਦਿੱਤੀ ਸੀ ਇਹਨਾਂ ਹੀ ਇਲੈਕਸ਼ਨਾਂ 'ਚ।
ਜੀ। ਖੌਫ ਜਾਂ ਮਾਹੌਲ ਦੀ।
ਖੌਫ ਸਰ, ਮੈਂ ਉੱਥੇ ਬੜੇ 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 ਪੱਤਰਕਾਰਾਂ ਨੂੰ ਫਸਟ ਟਾਈਮ ਮਿਲਿਆ ਸੀ ਮੈਂ, ਜਿਹੜੇ ਅੱਜ ਤੁਸੀਂ ਨੈਸ਼ਨਲ ਅਖਬਾਰਾਂ 'ਚ ਦੇਖਦੇ ਹੋਵੋਗੇ, ਨੈਸ਼ਨਲ ਅਦਾਰਿਆਂ 'ਚ ਦੇਖਦੇ ਹੋਵੋਗੇ, ਉਦੋਂ ਵੀ ਗਰਾਊਂਡ ਤੇ ਰਿਪੋਰਟ ਕਰਦੇ ਹੁੰਦੇ ਸਨ।
ਜੀ।
ਤਾਂ ਮਤਲਬ ਕਿ ਇਹ ਦੌਰ ਅਸੀਂ ਉਦੋਂ ਵੀ ਦੇਖਿਆ ਸੀ, ਉਦੋਂ ਵੀ ਬੋਲੇ। ਕੁਝ ਮਤਲਬ ਕਿ ਜਿਹੜੇ ਕੰਨ ਬੰਦ ਹੋ ਚੁੱਕੇ ਨੇ, ਭਗਤੀ 'ਚ ਲੀਨ ਹੋ ਚੁੱਕੇ, ਇੱਕ ਪਾਰਟੀ ਦੀ ਭਗਤੀ 'ਚ ਲੀਨ ਹੋ ਚੁੱਕੇ, ਉਹਨਾਂ ਨੂੰ ਇਹ ਚੀਜ਼ਾਂ ਸੁਣਾਈ ਨਾ ਦਿੰਦੀਆਂ ਹੋਣ ਬੇਸ਼ੱਕ।
ਜੀ।
ਅਸੀਂ ਉਸ ਵੇਲੇ ਵੀ ਵਿਰੋਧਤਾ ਕੀਤੀ ਉੱਥੇ ਖੜ ਕੇ ਉਸ ਪਿੰਡ ਦੇ ਵਿੱਚ। ਅੱਜ ਵੀ ਕਹਿੰਦੇ ਆ ਕਿ ਅੱਜ ਜੋ ਤੁਸੀਂ ਕਰ ਰਹੇ ਹੋ, ਤੁਸੀਂ ਤੇ ਉਹਨਾਂ ਤੋਂ ਦੋ ਰਤੀਆਂ ਗਾਂਹ ਜਾ ਰਹੇ ਹੋ, ਪੱਗਾਂ ਲਾਹ ਰਹੇ ਹੋ, ਤੁਸੀਂ ਤੇ ਕਾਗਜ਼ ਵੀ ਨਹੀਂ ਭਰਨ ਦੇ ਰਹੇ।
ਹੂੰ।
ਉਹਨਾਂ ਨੇ ਕਾਗਜ਼ ਭਰਨ ਦਿੱਤੇ, ਇੱਕ ਮਤਲਬ ਕਿ ਭੇੜ ਹੋਇਆ ਚੱਲਦੀਆਂ ਵੋਟਾਂ 'ਚ, ਤੁਸੀਂ ਤੇ ਵੋਟਾਂ ਹੀ ਨਹੀਂ ਪੈਣ ਦੇ ਰਹੇ।
ਜੀ। ਵੋਟਾਂ ਹੀ ਨਹੀਂ ਪੈਣ ਦੇ ਰਹੇ ਉਸ ਤੋਂ ਪਹਿਲਾਂ ਹੀ।
ਤੁਸੀਂ ਤੇ ਲੋਕਤੰਤਰ ਨੂੰ ਜੋਕਤੰਤਰ ਬਣਾ ਦਿੱਤਾ ਸਰ।
ਹੂੰ।
ਔਰ ਮਾਫ ਕਰਨਾ, ਮੇਰੇ ਖਿਆਲ ਦੇ ਨਾਲ ਹੁਣ ਮੈਂ ਤੁਹਾਨੂੰ ਇੱਕ ਸਿਰੇ ਦੀ ਗੱਲ ਦੱਸ ਦਿੰਦਾ ਕਿ ਜਿਹੜਾ ਆਹ ਚੱਲਦਾ ਪਿਆ ਨਾ ਸਿਸਟਮ, ਇਹਦੇ ਵਿੱਚ ਇੱਕ ਤੁਹਾਨੂੰ ਬੜੀ ਦੂਰ ਦੀ ਕੌਡੀ ਦੱਸਣ ਲੱਗਾ
ਹੂੰ।
ਕਿ ਇੰਨਾ ਕੁਝ ਦੇਖ ਕੇ ਹੁਣ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਆਪਣੇ ਆਪ ਹੀ ਗ੍ਰਾਫ ਇਹਨਾਂ ਦਾ ਚੜ੍ਹਦਾ ਜਾ ਰਿਹਾ ਨਾ, ਇਹਨਾਂ ਦਾ ਗ੍ਰਾਫ ਡਿੱਗਦਾ ਜਾ ਰਿਹਾ।
ਜੀ।
ਅੱਜ ਖਲਨਾਇਕ ਕੌਣ ਬਣ ਰਿਹਾ? ਮੁੱਖ ਮੰਤਰੀ ਸਾਹਿਬ ਤੇ ਵਿਦੇਸ਼ ਯਾਤਰਾ ਤੇ ਗਏ, ਸ਼ਾਇਦ ਜਾਪਾਨ ਤੋਂ ਕੋਈ ਟੈਕਨੀਕ ਲੈ ਕੇ ਆ ਰਹੇ ਆ ਕਿ ਜਿਹੜੇ ਬੰਦੇ ਭੱਜ ਰਹੇ ਨੇ ਇਹਨਾਂ ਨੂੰ ਸਾਹ ਚੜ੍ਹ ਰਿਹਾ ਜਿਹੜਾ, ਕਿ ਇਹਨਾਂ ਨੂੰ ਸਾਹ ਹੀ ਨਾ ਚੜ੍ਹੇ ਜਦੋਂ ਕਾਗਜ਼ ਲੈ ਕੇ ਭੱਜਣ, ਮਤਲਬ ਕਿ ਜਾਂ ਇਦਾਂ ਦੇ ਉੱਡਣ ਖਟੋਲੇ ਲੈ ਕੇ ਦਿੱਤੇ ਜਾਣ ਕਿ ਉੱਤੋਂ ਆਉਣ ਬਾਜ ਵਾਂਗੂ ਝਪੂਟੀ ਮਾਰਨ, ਤੈਨੂੰ ਲੈ ਕੇ ਬਾਜ ਬਣ ਜਾਵਾਂ ਨੀ ਕਿਹੜਾ ਸਾਡੀ ਪੈੜ ਕੱਢ ਲੂ, ਵੀ ਐਂ ਆਉਣ ਕਾਗਜ਼ ਚੁੱਕ ਕੇ ਲੈ ਜਾਣ, ਪਤਾ ਹੀ ਨਹੀਂ ਲੱਗੇ ਵੀ ਕੌਣ ਉੱਤੋਂ ਬਾਜ ਪੈ ਗਿਆ, ਇੱਲ ਪੈ ਗਈ ਆ ਜਾਂ ਕੋਈ ਝਾੜੂ ਵਾਲਾ ਪੈ ਗਿਆ, ਇਹ ਕੋਈ ਤਕਨੀਕ ਲੈਣ ਗਏ ਨੇ।
ਹੂੰ। ਜੀ। ਹੂੰ। ਜੀ ਜੀ। ਹੂੰ। ਹਾਂ ਜੀ। ਹੂੰ। ਜੀ। ਹੂੰ।